ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮਾਜ ਸੇਵਾ ਸੁਸਾਇਟੀ ਅਬਜੇਟਡ ਮੋਗਾ ਜਿਹੜੀ ਕਿ 2000 ਤੋਂ ਸੰਗਤਾਂ ਦੀ ਸੇਵਾ ਨੂੰ ਸਮਰਪਤ ਆ ਜਿੱਥੇ ਗੱਲ ਕਰਦੇ ਆ ਜਿਹੜੀ ਕਿ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਮੇਰੇ ਬਹੁਤ ਸਤਿਕਾਰਯੋਗ ਵੀਰ ਗੁਰਸੇਵ ਸਿੰਘ ਸੰਿਆਸੀ ਜੀ ਪ੍ਰਧਾਨ ਤੇ ਜਿੰਨੇ ਵੀ ਸਮੁੱਚੀ ਟੀਮ ਦੇ ਮੈਂਬਰ ਸਾਹਿਬਾਨ ਕਿਉਂਕਿ ਹਰੇਕ ਭਰਾ ਦਾ ਵੱਖ-ਵੱਖ ਸਵਾਮ ਦੇ ਵਿੱਚ ਯੋਗਦਾਨ ਜਿੱਥੇ ਗੱਲ ਕਰਦੇ ਆ ਸਮਾਜ ਸੇਵਾ ਸੁਸਾਇਟੀ ਰਿਜੇਟਡ ਮੋਗਾ ਦੀ ਕਿ 2000 ਤੋਂ ਜਿਹੜੀਆਂ ਇੱਕ ਸਵਾਵਾਂ ਸ਼ੁਰੂ ਕੀਤੀਆਂ ਸੀ ਜਿਹੜੀਆਂ ਕਿ ਅੱਜ ਤੱਕ ਜਿਹੜੀਆਂ ਕਿ ਲੋਵਰਸ ਡੈੱਡ ਬਾਡੀਆਂ ਚਾਹੇ ਕੋਈ ਨਹਿਰਾਂ ਵਾਲੀਆਂ ਹੋਣ ਚਾਹੇ ਕੋਈ ਰੇਲਵੇ ਵਾਲੀ ਹੋਵੇ ਚਾਹੇ ਕਿ ਸੜਕ ਦੁਰਘਟਨਾਵਾਂ ਦੇ ਵਿੱਚ ਜਿਹਦੀ ਸਨਾਖਤ ਨਾ ਹੋਈ ਹੋਵੇ ਕਿਉਂਕਿ ਸਮਾਜ ਸੇਵਾ ਸੁਸਾਇਟੀ ਦੇ ਵੱਲੋਂ ਤਕਰੀਬਨ ਕਹਿ ਸਕਦੇ ਹਾਂ ਅਸੀਂ ਪੌਣੇ 500 ਜਿਹੜਾ ਕਿ ਅਸੀਂ ਸੰਸਕਾਰ ਕਰ ਚੁੱਕੇ ਹਾਂ ਉਹਨਾਂ ਦੇ ਵਾਰਸ ਬਣ ਕੇ ਤੇ ਜਿਹੜੇ ਕਿ ਇਹਨਾਂ ਦੀਆਂ ਜਿਹੜੀਆਂ ਕਿ ਅਸਥੀਆਂ ਵੀ ਜਲ ਪ੍ਰਵਾਹ ਕੀਤੀਆਂ ਜਾ ਚੁੱਕੀਆਂ ਹਨ ਤੇ ਇਹਨਾਂ ਦੇ ਭੋਗ ਵੀ ਪਾਇਆ ਜਾ ਚੁੱਕੇ ਹਨ ਤੇ ਜਿਹੜੇ ਹੁਣ ਅਸੀਂ 42 ਲੋਅਰ ਡੈਡ ਬਾਡੀਆਂ ਦੇ ਜਿਹੜੇ ਭੋਗ ਪਾ ਰਹੇ ਹਾਂ ਜਿਹੜੀਆਂ ਕਿ ਸਨਅਖਤ ਨਹੀਂ ਹੋਈਆਂ ਉਹਨਾਂ ਦੇ ਵਿੱਚੋਂ ਰੇਲਵੇ ਵਾਲੀਆਂ ਨਹਿਰਾਂ ਵਾਲੀਆਂ ਰੋਡ ਐਕਸੀਡੈਂਟ ਜਿਹੜੀਆਂ ਕੁਲਵਾਸ ਡੈਡ ਬਾਡੀਆਂ ਮਿਲੀਆਂ ਇਹਨੇ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਅਤੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਜਿਹੜੇ ਕਿ ਇਹਨਾਂ ਦੇ ਸੰਸਕਾਰ ਕਰਕੇ ਜਿਹੜੇ ਕਿ ਹੁਣ ਭੋਗ 42 ਦੇ ਗੁਰਦੁਆਰਾ ਗੁਰਤੇਗ੍ਹ ਬਾਦਰ ਸਾਹਿਬ ਵਿਖੇ ਪਾਈ ਜਾ ਰਹੇ ਹਨ ਜਿਹੜਾ ਕਿ ਉਹਨਾਂ ਦਾ 30 ਤਰੀਕ ਦਾ ਹੀ ਸਮਾਂ ਰੱਖਿਆ ਵਾ ਗੁਰਤੇਗ੍ਹ ਬਾਦਰ ਗੁਰਦੁਆਰਾ ਸਾਹਿਬ ਦੇ ਵਿੱਚ ਭੋਗ ਪਾਈ ਜਾਣਗੇ ਕਿਉਂਕਿ ਇਹਨਾਂ ਦੀ ਜਿਹੜੀ ਕਿਰਿਆ ਉਹ ਕਿਉਂਕਿ ਸਮਾਜ ਸੇਵਾ ਸਿੱਟੀ ਦਾ ਵਾਰਸ ਬਣ ਕੇ ਜਿਹੜਾ ਕਿ ਉਹਨਾਂ ਦੀ ਸਾਹਸ ਸੰਭਾਲ ਕੀਤੀ ਜਾਂਦੀ ਹੈ ਕਿਉਂਕਿ ਇਹ ਸਾਹ ਸੰਭਾਲ ਕਰਨੀ ਕਿਉਂਕਿ ਜਿੱਥੇ ਸਤਿਗੁਰ ਜੀਆ ਸੇਵਾ ਬਖਸ਼ਦੇ ਹਨ ਸਤਿਗੁਰ ਦੀ ਸੇਵਾ ਸਫਲ ਹੈ ਜੇ ਕਰੀ ਕੋਈ ਕਰੇ ਚਿਤ ਲਾਏ ਕਿਉਂਕਿ ਜਿੱਥੇ ਇਹਨਾਂ ਨੇ ਭਰਾਵਾਂ ਦਾ ਯੋਗਦਾਨ ਆ ਕਿਉਂਕਿ ਮੈਂ ਇਹਨਾਂ ਦੇ ਮਾਤਾ ਪਿਤਾ ਨੂੰ ਸਲਾਮ ਕਰਦਾ ਇਹਨਾਂ ਦੀਆਂ ਭੈਣਾਂ ਨੂੰ ਸਜੂ ਲੂਟ ਕਰਦਾ ਇਹਨਾਂ ਦੇ ਵੀਰਾਂ ਨੂੰ ਸਲੂਟ ਕਰਦਾ ਕਿਉਂਕਿ ਸੇਵਨ ਸਮਰਪਤ ਹੋਣਾ ਬਹੁਤ ਵੱਡੀ ਗੱਲ ਆ ਜਿੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਸੇਵਾ ਬਖਸ਼ਦੇ ਹਨ ਉਹਨਾਂ ਸਵਾਮਾਂ ਦੇ ਵਿੱਚੋਂ ਜਿਹੜੇ ਕਿ ਅਸੀਂ ਵਾਰਸ ਬਣ ਕੇ ਸਾਡੇ ਜਿਹੜੇ ਭਰਾਵਾ ਇਹ ਸਵਾਮਾਂ ਦੇ ਵਿੱਚ ਉਤਰਦੇ ਹਨ ਦਿਨ ਦੀ ਦੇਖਦੇ ਰਾਤ ਨਹੀਂ ਦੇਖਦੇ 24 ਘੰਟੇ ਸੇਵਨ ਸਮਰਪਤ ਰਹਿੰਦੇ ਆ ਜਿਹੜੇ ਕਿ ਹੁਣ ਅਸੀਂ ਲੋਵਾਰਸਾਂ ਦੇ ਜਿਹੜੇ ਕਿ ਬਿਆਲੀਆਂ ਦੇ ਪੋਗਰ ਦੁਆਰਾ ਤੇ ਇੱਕ ਵੱਦ ਸਾਹਿਬ ਵਿਖੇ ਪਾ ਰਹੇ ਹਾਂ ਸਮੂਹ ਸੰਗਤ ਦੇ ਸਮਾਂ ਵਿੱਚ ਬੇਨਤੀ ਕਰਦੇ ਆਂ ਤੇ ਜਿਹੜਾ ਕਿ ਤੁਹਾਡਾ ਬਾਂਦਾ ਦਸਵੰਦ ਆ ਜਿਹੜਾ ਕਿ ਤੁਸੀਂ ਦਸਵੰਦ ਅੱਗੇ ਵੀ ਸਮਾਜ ਸੇਵਾ ਸਾਈਟੇ ਨੂੰ ਪਹੁੰਚਦਾ ਕਰਦੇ ਆਂ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਜਿਹੜੇ ਸਾਡੇ ਭੈਣ ਭਰਾ ਬੈਠੇ ਆ ਉਹ ਸੇਵਾ ਨੂੰ ਵੇਖ ਕੇ ਜੜੀਆਂ ਕੀ ਜੜੀਆਂ ਕਿ ਲੋਵਾਰਸ ਡੈਡ ਬਣੀਆਂ ਦੇਖਣਯੋਗ ਨਹੀਂ ਹੁੰਦੀਆਂ ਵੀ ਇੱਕ ਡੈਡ ਬੋਡੀ ਵੀ ਦਿਖਾ ਦਈਏ ਕਿਸੇ ਭੈਣ ਭਰਾ ਨੂੰ ਤੇ ਮੇਰੇ ਸਾਹਮਣਾਂ ਵਿਚਾਰ ਦਾ ਰੋਟੀ ਨਾ ਖਾਵੇ ਉਹਨਾਂ ਦੇ ਅਸੀਂ ਵਾਰਸ ਬਣ ਕੇ ਜਿਹੜੇ ਕਿ ਅਸੀਂ ਬਿਆਲੀਆਂ ਦੇ ਜਿਹੜੇ ਹੁਣ ਭੋਗ ਗੁਰਦੁਆਰਾ ਤੀਖ ਬਾਦਸਾਹਿਬ ਕੋ ਪਾ ਰਹੇ ਆ ਤੇ ਜਿਹੜਾ ਕਿ ਦਸਵੰਦ ਤੁਸੀਂ ਆਪਣਾ ਸਮਾਜ ਸੇਵਾ ਸੁਸਾਇਟੀ ਤੱਕ ਸਾਡੇ ਜਿੰਨੇ ਵੀ ਮੈਂਬਰ ਸਹਿਬਾਨਾ ਖੜੇ ਆ ਇਹਨਾਂ ਦੇ ਚਿਹਰੇ ਵੇਖ ਲਓ ਜਾਂ ਇਹਨਾਂ ਦੀਆਂ ਸਵਾਵਾਵਾਂ ਵੇਖ ਲਓ ਤੁਸੀਂ ਕਿਸੇ ਵੀ ਮੈਂਬਰ ਸਹਿਬਾਨਾ ਜਾਂ ਸਾਡੇ ਪ੍ਰਧਾਨ ਸਾਹਿਬ ਨਾਲ ਕਿਸੇ ਨਾਲ ਵੀ ਤਾਲਮਿਲ ਕਰ ਸਕਦੇ ਆ ਤੁਸੀਂ ਜਿਹੜੀ ਕੀ ਆਪਣੀ ਸੇਵਾ ਸਮਾਜ ਸੇਵਾ ਸਾਟੀ ਤੱਕ ਪਹੁੰਚਦੀ ਕਰ ਸਕਦੇ ਹੋ ਦੂਸਰੀ ਬੇਨਤੀ ਹੈ ਕਿ ਇਹ ਜ਼ਰੂਰ ਕਰ ਲਗੇ ਆ ਜਿਸ ਵੀ ਵੀਰ ਨੂੰ ਤੁਸੀਂ ਭੈਣ ਨੂੰ ਸੇਵਾ ਦੇਣੀ ਆ ਤੇ ਉਹ ਤੋਂ ਰਸੀਦ ਜ਼ਰੂਰ ਪ੍ਰਾਪਤ ਕਰਨੀ ਆ ਕਿਉਂਕਿ ਤੁਹਾਡਾ ਦਿੱਤਾ ਹੋਇਆ ਦਸਵੰਦ ਚਾਹੇ ਤੁਸੀਂ 5 ਰੁਪਏ ਸੇਵਾ ਦਿੰਨੇ ਆ ਤੇ ਉਹਦੀ ਰਸੀਦ ਜ਼ਰੂਰ ਪ੍ਰਾਪਤ ਕਰਨੀ ਆ ਕਿਉਂਕਿ ਤੁਹਾਡਾ ਦਿੱਤਾ ਹੈ ਦਸਵੰਦ ਸਹੀ ਲਿਖੇ ਲੱਗ ਰਖੇ ਲੱਗ ਸਕੇ ਤੇ ਜਿਹੜੇ ਕਿ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਹਿਬਾਨ ਆ ਜਿਹੜੀਆਂ ਕਿ ਇਹ ਆ ਵੱਖ-ਵੱਖ ਸਮਾਵਾਂ ਦੇ ਵਿੱਚ ਉਤਰਦੇ ਚਾਹੀ ਹੁਣ ਕਿ ਭੋਗ ਜਿਹੜੇ ਅਸੀਂ ਪਾ ਰਹੇ ਆ ਉਹਨਾਂ ਦੇ ਵਿੱਚ ਤੁਹਾਡਾ ਦਸਵੰਧ ਲੱਗੇਗਾ ਜਾਂ ਹੋਰ ਵੀ ਜਿਹੜੀਆਂ ਕਿ ਜਨ ਸੰਸਕਾਰ ਕਰਨ ਪ੍ਰਤੀ ਜਿਹੜੀਆਂ ਕਿ ਸਾਨੂੰ ਕੋਈ ਸੇਵਾ ਦੀ ਲੋੜ ਪੈਂਦੀ ਹੈ ਜਾਂ ਹੋਰ ਸਮਾਵਾਂ ਦੇ ਵਿੱਚ ਤੁਹਾਡਾ ਜਿਹੜਾ ਯੋਗਦਾਨ ਆ ਇਸੇ ਸੇਵਾ ਦੇ ਵਿੱਚੋਂ ਇਹੀ ਸਵਾਰਥ ਕੇ ਜਿਹੜਾ ਤੁਹਾਡਾ ਦਿੱਤਾ ਹੋਇਆ ਦਸਵੰਦ ਆ ਉਹ ਅੱਗੇ ਚਾਹੇ ਕਿ ਗੱਡੀਆਂ ਦਾ ਕੰਮ ਹੋਵੇ ਕਿਸ ਤਰ੍ਹਾਂ ਦੀ ਵੀ ਉਹ ਦਸਵੰਦ ਜਿਹੜਾ ਇਸ ਸਮਾਵਾਂ ਦੇ ਵਿੱਚ ਜਿਹੜਾ ਲੱਗਦਾ ਤੇ ਧੰਨਵਾਦ ਕਰਦੇ ਆ ਅਸੀਂ ਰਾਣਾ ਸੂਜੀ ਦੇ ਸਮੂਹ ਪਰਿਵਾਰ ਦੇ ਮੈਂਬਰ ਸਾਹਿਬਾਨਾਂ ਦਾ ਉਹਨਾਂ ਦੇ ਵੀਰਾਂ ਦਾ ਭੈਣ ਭਰਾਵਾਂ ਦਾ ਤੇ ਜਿਹੜਾ ਕਿ ਉਹਨਾਂ ਨੇ ਪ੍ਰਾਣ ਕੀਤਾ ਵੀ ਜਿੰਨਾ ਤੱਕ ਮੇਰੀ ਜ਼ਿੰਦਗੀ ਆ ਤੇ ਜਿਹੜਾ ਕਿ ਉਹਨਾਂ ਦਾ ਜਿਹੜਾ ਇਹ ਦਸਵੰਦ ਆ ਜਿਹੜਾ ਕਿ ਲੋਵਾਰਸਾਂ ਤੇ ਲੱਕੜ ਦੀ ਸੇਵਾ ਉਹ ਰਾਣਾ ਸੂਦ ਦੇ ਪਰਿਵਾਰ ਵੱਲੋਂ ਦਿੱਤੀ ਜਾਂਦੀ ਹੈ ਉਹਨਾਂ ਭੈਣ ਭਰਾਵਾਂ ਨੂੰ ਉਹਨਾਂ ਵੀਰਾਂ ਨੂੰ ਉਹ ਸਾਡੇ ਜਿਹੜੇ ਕਿ ਪਿਤਾ ਦੇ ਸਮਾਨ ਰਾਣਾ ਸੂਜੀਆ ਉਹਨਾਂ ਦੇ ਪਰਿਵਾਰ ਨੂੰ ਅਸੀਂ ਸਲੂਟ ਕਰਦੇ ਆਂ ਤੇ ਉਹਨਾਂ ਦੀ ਸੇਵਾ ਨੂੰ ਇਹ ਪਰਵਾਹਤ ਹੋ ਕੇ ਵੀ ਕਿਉਂਕਿ ਉਹ ਤਾਂ ਦਾਵਾਵਾਂ ਦੇ ਸਕਦੇ ਆਂ ਅਸੀਂ ਕੋਈ ਕਰਨਵ ਸੱਚੇ ਪਾਤਸ਼ਾਹ ਨੇ ਆ ਤੇ ਉਸ ਪਰਿਵਾਰ ਦੇ ਜਿਹ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਨੇ ਦਿਨ ਰਾਤ ਉਹ ਚਮਕ ਕੇ ਤਰੱਕੀ ਬਖਸ਼ਣ ਉਹਨਾਂ ਨੂੰ ਸਤਿਗੁਰੂ ਜੀ ਤੇ ਜਿੱਥੇ ਕਿ ਸਮਾਜ ਸੇਵਾ ਸਾਡੀ ਸਾਡੇ ਜਿਹੜੇ ਮੈਂਬਰ ਸਾਬ ਹਨ ਇਹਨਾਂ ਨੂੰ ਜਿਹੜਾ ਕਿ ਧੰਗੂ ਗੁਰੂ ਨਾਨਕ ਪਾਤਸ਼ਾਹ ਜੀ ਆਪਣਾ ਮੇਰ ਪਿਆਰਾ ਸਰ ਤੇ ਹੱਥ ਰੱਖ ਕੇ ਇਹਨਾਂ ਭਰਾਵਾਂ ਤੋਂ ਸੇਵਾ ਐਂਡੇ ਹੀ ਲੈਂਦੇ ਰਹਿਣ ਤੇ ਜਿਵੇਂ ਭਰਾ ਤੁਹਾਡੇ ਹੱਥ ਖੜੇ ਜਾਂ ਤੇ ਇਸੇ ਅਰਦਾਸ ਕਰਦੇ ਆ ਇੱਕ ਜਿਵੇਂ ਮਾਲਾ ਜੁੜੀ ਹੁੰਦੀ ਆ ਸਾਡੇ ਭਰਾ ਇਸ ਤਰ੍ਹਾਂ ਹੀ ਇੱਕ ਦੇ ਥਵਾਕ ਬਖਸ਼ਣ ਇਹੀ ਸਾਡੀ ਕਾਮਨ ਤੇ ਸਮੂਹ ਸੰਗਤ ਦੇ ਦੁਆਰਾ ਚਰਣਾ ਵਿੱਚ ਬੇਨਤੀ ਕਰਨ ਕੋਈ ਜਿਹੜਾ ਤੁਸੀਂ ਆਦਾ ਦਿੱਤਾ ਹੈ ਦਸਬੰਦ ਸਮਾਜ ਸੇਵਾ ਸਾਇਟੀ ਦੇ ਮੈਂਬਰਾਂ ਸਾਹਿਬਨ ਕਿਸੇ ਵੀ ਮੈਂਬਰ ਤੱਕ ਤੁਸੀਂ ਪਹੁੰਚਦਾ ਕਰ ਸਕਦੇ ਆ ਜਿਸ ਵੀ ਵੀਰ ਨੇ ਸੇਵਾ ਦੇਣੀ ਆ ਤੇ ਉਸ ਤੋਂ ਰਸੀਦ ਜ਼ਰੂਰਤ ਪ੍ਰਾਪਤ ਕਰਨੀ ਆ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਜੀ 30 30 ਤਰੀਕ ਨੂੰ ਦਿਨ ਐਤਵਾਰ ਗੁਰਦੁਆਰਾ ਤੇਕਬਾਦਰ ਸਾਹਿਬ ਵਿਖੇ ਜਿਹੜਾ ਕਿ ਇਹ ਸਮਾਗਮ ਉਲੀਕਿਆ ਗਿਆ ਹੈ ਕਿ ਜਿਹੜਾ ਕਿ ਸਮਾਂ 12 ਤੋਂ 1 ਵਜੇ ਹੋਵੇਗਾ ਅਸੀਂ ਤਾਂ ਸੰਗਤਾਂ ਦੇ ਚਰਨਾਂ 'ਚ ਇਹ ਵੀ ਬੇਨਤੀ ਕਰਦੇ ਹਾਂ ਕਿ ਕਿਉਂਕਿ ਜੜੀਆਂ ਇਹ ਭਟਕਦੀਆਂ ਰੂਹਾਂ ਵਾਂ ਤੁਸੀਂ ਆਪਣਾ ਜੜਾ ਆਪਣੀ ਹਾਜ਼ਰੀ ਕਿਉਂਕਿ ਲੋਕ ਇੱਕ ਮੁੱਖ ਦੇ ਵਿੱਚੋਂ ਵੀ ਜੇ ਕਿਸੇ ਨੇ ਵਾਹਿਗੁਰੂ ਬੋਲਿਆ ਵਾ ਤੇ ਮੈਂ ਸਮਝਦਾ ਉਹ ਰੂਹਾਂ ਦਾ ਕਲਿਆਣ ਜ਼ਰੂਰ ਹੋਊਗਾ ਜਿੱਥੇ ਸਤਿਗੁਰੂ ਨੇ ਸਾਨੂੰ ਸੇਵਾ ਬਖਸ਼ੀ ਆ ਸਮਾਜ ਸੇਵਾ ਸਿਟੀ ਦੇ ਮੈਂਬਰ ਸਭਾ ਉਹਨਾਂ ਨੂੰ ਅਸੀਂ ਆਪਣੀ ਸੇਵਾ ਨੂੰ ਸਮਰਪਿਤ ਇਸੇ ਤਰ੍ਹਾਂ ਹੀ ਰਾਂਗੇ ਅੱਗੇ ਅਰਦਾਸ ਕਰਾਂਗੇ ਅਸੀਂ ਸਤਿਗੁਰੂ ਇਸੇ ਤਰ੍ਹਾਂ ਹੀ ਸਾਨੂੰ ਸਵਾਮਾ ਬਖਸ਼ਦੇ ਰਹਿਣ ਤੇ ਸਾਡਾ ਪਰਿਵਾਰ ਜਿਹੜਾ ਕਿ ਸਮਾਜ ਸੇਵਾ ਦੇ ਇਸੇ ਤਰ੍ਹਾਂ ਹੀ ਫਲਵਾੜੀ ਵੰਗੂ ਖੜਿਆ ਰਹੇ ਤੇ ਇੱਕ ਦੂਜੇ ਨਾਲ ਭਰਾਵਾਂ ਨੂੰ ਖੜਨਾ ਤਵਾਕ ਬਸੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਫੰ ਤੁਸੀਂ ਫਾਸਟ ਐਂਡ ਯੂਜ਼ ਪੰਜਾਬ ਦੀ ਐਪ ਅਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ ਤਨਵਾਦ